ਹਾਂਜੀ, ਅੱਜ ਅਸੀਂ ਬਣਾ ਰਹੇ ਮੱਕੀ ਦੀ ਚੂਰੀ। ਮੱਕੀ ਦੀ ਚੂਰੀ ਕਿਸ ਕਿਸ ਨੇ ਬਚਪਨ 'ਚ ਖਾਧੀ ਵੀ ਹੈ, ਯਾਦ ਕਰਕੇ ਦੱਸਿਓ। ਕਮੈਂਟਾਂ 'ਚ ਜ਼ਰੂਰ ਲਿਖਣਾ ਕਿਹਨੇ ਕਿਹਨੇ ਖਾਧੀ ਵੀ ਮੱਕੀ ਦੀ ਚੂਰੀ। ਪਹਿਲਾਂ ਨਿਆਣੇ ਬਹੁਤ ਖਾਂਦੇ ਹੁੰਦੇ ਸੀ, ਹੁਣ ਤਾਂ ਬੱਚਿਆਂ ਨੂੰ ਇਹਨਾਂ ਚੀਜ਼ਾਂ ਦਾ ਪਤਾ ਹੀ ਨਹੀਂ ਹੈਗਾ। ਅਸੀਂ ਤਾਂ ਬਚਪਨ 'ਚ ਬਹੁਤ ਖਾਧੀਆਂ ਮੱਕੀ ਦੀਆਂ ਚੂਰੀਆਂ। ਸਾਡੀਆਂ ਮਾਵਾਂ ਨੇ ਤਾਂ ਸਾਨੂੰ ਬਹੁਤ ਖਿਲਾਈਆਂ। ਤੁਸੀਂ ਵੀ ਕਮੈਂਟਾਂ 'ਚ ਦੱਸਣਾ ਜੀ, ਕਿਹਨੇ ਕਿਹਨੇ ਖਾਧੀ ਵੀ ਹੈ, ਕਿਸ ਕਿਸ ਨੂੰ ਆਪਣਾ ਬਚਪਨ ਯਾਦ ਆਇਆ, ਜ਼ਰੂਰ ਦੱਸਣਾ ਜੀ ਕਮੈਂਟਾਂ ਦੇ ਵਿੱਚ। ਲਓ ਜੀ, ਲੱਡੂ ਬਣ ਜਾਂਦੇ ਨੇ। ਸਕੂਲਾਂ ਨੂੰ ਵੀ ਟਿਫਨਾਂ 'ਚ ਪਾ ਕੇ ਲੈ ਕੇ ਜਾਂਦੇ ਤੇ ਇਸ ਤਰ੍ਹਾਂ ਦੇ ਲੱਡੂ। ਕਿਸ ਕਿਸ ਨੇ ਖਾਧੀ ਸੀ, ਜ਼ਰੂਰ ਕਮੈਂਟਾਂ 'ਚ ਦੱਸਣਾ, ਕਿਸ ਕਿਸ ਨੂੰ ਪਸੰਦ ਸੀ।